ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਕਣਕ ਦੀ ਵਾਢੀ ਸ਼ੁਰੂ ਹੋਣ 'ਚ ਦਸ ਪੰਦਰਾਂ ਦਿਨ ਜਿਹੜੇ ਉਹ ਰਹਿ ਗਏ ਆ ਅਤੇ ਸਰਕਾਰ ਵੱਲੋਂ ਇੱਕ ਨਵੇਂ ਜਿਹੜੇ ਆ ਹੁਕਮ ਉਹ ਜਾਰੀ ਕੀਤੇ ਆ ਕਣਕ ਦੀ ਵਢਾਈ ਨੂੰ ਲੈ ਕੇ। ਸੋ ਖਾਸ ਕਰਕੇ ਕੰਬਾਈਨਾਂ ਵਾਲਿਆਂ ਨੂੰ ਜ਼ਿਆਦਾ ਪੰਗਾ ਪਿਆ ਇਹਦੇ ਵਿੱਚ, ਕੰਬਾਈਨਾਂ ਵਾਲੇ ਧਿਆਨ ਨਾਲ ਸੁਣ ਲੈਣ। ਸੋ ਪਹਿਲਾਂ ਕੰਬਾਈਨਾਂ ਜਿਹੜੀਆਂ ਵਾ ਦੇਰ ਰਾਤ ਤੱਕ ਵੀ ਚੱਲਦੀਆਂ ਰਹਿੰਦੀਆਂ ਸੀਗੀਆਂ, ਸਵੇਰੇ ਟਾਈਮ ਨਾਲ ਤੜਕੇ ਵੀ ਜਿਹੜੀ ਆ ਕੰਬਾਈਨਾਂ ਚਲਾ ਲੈਂਦੇ ਸੀ। ਪਰ ਹੁਣ ਸਰਕਾਰ ਵੱਲੋਂ ਸਖਤ ਹਦਾਇਤਾਂ ਜਿਹੜੀਆਂ ਉਹ ਜਾਰੀ ਕੀਤੀਆਂ, ਇੱਕ ਟਾਈਮ ਪੀਰੀਅਡ ਦਿੱਤਾ ਵਾ ਵੀ ਤੁਸੀਂ ਕੰਬਾਈਨ ਜਿਹੜੀ ਆ ਸ਼ਾਮੀ ਸੱਤ ਵਜੇ ਤੋਂ ਬਾਅਦ ਜਿਹੜੀ ਆ ਉਹ ਨਹੀਂ ਚਲਾ ਸਕਦੇ ਅਤੇ ਸਵੇਰੇ ਦਸ ਵਜੇ ਤੋਂ ਪਹਿਲਾਂ ਜਿਹੜੀ ਆ ਕਣਕ ਤੋਂ ਜਿਹੜੀ ਆ ਕੰਬਾਈਨ ਤੁਸੀਂ ਨਹੀਂ ਚਲਾ ਸਕਦੇ। ਇਹ ਸਖਤ ਹਦਾਇਤਾਂ ਜਿਹੜੀਆਂ ਸਰਕਾਰ ਨੇ ਦਿੱਤੀਆਂ ਵਾ, ਕਿਉਂਕਿ ਉਹਨਾਂ ਦਾ ਕਹਿਣਾ ਵਾ ਕਿ ਜਿਹੜੀ ਆ ਤਰੇਲ ਦੇ ਕਾਰਨ ਜਿਹੜੀ ਆ ਕਣਕ ਦੇ ਵਿੱਚ ਸਿੱਲ ਆਉਂਦੀ ਆ ਫਸਲ ਦੇ ਵਿੱਚ, ਜਿਹਦਾ ਕਰਕੇ ਕਿਸਾਨ ਨੂੰ ਵੀ ਪਰੇਸ਼ਾਨੀ ਆਉਂਦੀ ਹੈ ਵੇਚਣ ਦੇ ਵਿੱਚ, ਉਹਦਾ ਮੌਚਰ ਆਉਣ ਡਿਆ ਪੈਂਦਾ, ਉੱਥੇ ਸਿੱਲ ਆਉਣ ਡਿਆ ਪੈਂਦੀ ਆ ਅਤੇ ਬਾਕੀ ਆੜ੍ਹਤੀਆਂ ਨੂੰ ਪਰੇਸ਼ਾਨੀ ਆਉਂਦੀ ਆ ਅਤੇ ਸਰਕਾਰ ਨੂੰ ਵੀ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਜਿਹੜਾ ਇੱਕ ਟਾਈਮ ਪੀਰੀਅਡ ਰੱਖਿਆ ਵੀ ਤੁਸੀਂ ਦਿਨ ਦਿਨ ਵੇਲੇ ਜਿਹੜਾ ਆਪਾਂ ਤੁਹਾਨੂੰ ਟਾਈਮ ਦੱਸਿਆ ਉਸੇ ਟਾਈਮ 'ਤੇ ਕਣਕ ਵਢਾਉਣੀ ਆ। ਸੋ ਧੰਨਵਾਦ ਜੀ।